ਕਿਉਂਕਿ ਅੱਜ ਜੰਗ ਦਾ ਸ਼ੁਰੂਆਤ ਹੋ ਗਿਆ ਆ। ਜੋ ਜੋ ਮੈਂ ਅੱਜ ਕਹੂੰਗਾ, ਨੋਟ ਕਰ ਲਿਓ। ਪਹਿਲੇ ਵੀ ਜੋ ਸਰਕਾਰ ਬਣੀ ਸੀ ਆਪਣੀ, ਉਦੋਂ ਜੋ ਗੱਲਾਂ ਕਹੀਆਂ ਸੀ, ਮੈਂ ਪੂਰੀਆਂ ਕੀਤੀਆਂ। ਮੇਰੇ ਮਨ 'ਚ ਇੱਕ ਸੁਪਨਾ ਹੈ, ਕਿਵੇਂ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਹੈ, ਕਿਵੇਂ ਕਿਸਾਨੀ ਨੂੰ ਅੱਗੇ ਲੈ ਕੇ ਜਾਣਾ ਹੈ, ਕਿਵੇਂ ਪੰਜਾਬ ਦੇ ਨੌਜਵਾਨਾਂ ਨੂੰ ਇੱਥੇ ਹੀ ਰੋਜ਼ਗਾਰ ਦੇਣਾ, ਬਾਹਰ ਜਾਣ ਦੀ ਲੋੜ ਨਾ ਪਏ। ਉਹ ਮੇਰੇ ਕੋਲ ਇੱਕ ਪਲਾਨ ਹੈ। ਮੈਂ ਕਹਿਣਾ, ਨੋਟ ਕਰ ਲਿਓ, ਕਿਉਂਕਿ ਮੇਰਾ ਜ਼ਿੰਦਗੀ ਦਾ ਅਸੂਲ ਹੈ, ਮੈਂ ਓਨਾ ਹੀ ਕਹਿਣਾ ਜਿੰਨਾ ਕਰ ਸਕਾਂ। ਵੱਡੇ ਬਾਦਲ ਸਾਹਿਬ ਦਾ ਵੀ ਇਹ ਅਸੂਲ ਸੀ, ਤਾਈਓ ਅਸੀਂ ਜੋ ਅਕਾਲੀ ਦਲ ਕਹਿੰਦਾ ਸੀ, ਕਰਦਾ ਸੀ। ਤੇ ਅੱਜ ਮੈਂ ਤੁਹਾਨੂੰ ਦੱਸਣਾ ਚਾਹਣਾ, ਸਭ ਤੋਂ ਪਹਿਲੇ ਮੈਂ ਕਿਸਾਨੀ ਤੋਂ ਸ਼ੁਰੂ ਕਰਨਾ ਚਾਹਣਾ। ਜਿਨ੍ਹਾਂ ਕੋਲੇ ਟਿਊਬਵੈੱਲ ਕਨੈਕਸ਼ਨ ਹੈ ਨਹੀਂ, ਬੰਬੀਆਂ ਦੇ ਕਨੈਕਸ਼ਨ ਹੈ ਨਹੀਂ, ਕੋਈ ਹੈਗੇ ਆ ਤੁਹਾਡੇ ਕੋਲੇ ਜਿਨ੍ਹਾਂ ਕੋਲੇ ਹੈ ਨਹੀਂ? ਹੱਥ ਖੜੇ ਕਰੋ। ਜ਼ਿਆਦੇ ਹੈਗੇ। ਜਿਨ੍ਹਾਂ ਕੋਲੇ ਕਨੈਕਸ਼ਨ ਹੈ ਨਹੀਂ, ਪਹਿਲੇ ਹਫ਼ਤੇ ਵਿੱਚ ਸਾਰਿਆਂ ਨੂੰ ਇੱਕ ਇੱਕ ਨਿਊ ਟਿਊਬਵੈੱਲ ਕਨੈਕਸ਼ਨ ਮਿਲ ਜੂਗਾ। ਕੀ ਪਿਛਲੇ 10 ਸਾਲ 'ਚ ਕਿਸ ਨੂੰ ਟਿਊਬਵੈੱਲ ਕਨੈਕਸ਼ਨ ਮਿਲਿਆ? ਅੱਜ 15-15 ਲੱਖ ਲੱਗਦਾ ਨਾ, ਸਾਲ ਕੁ ਉਡੀਕ ਲਓ, ਐਵੇਂ ਨਾ 15 ਲੱਖ ਖਰਾਬ ਕਰ ਲਿਓ। ਦੂਜੀ ਗੱਲ ਜਿਹੜੀ ਮੈਂ ਕਰਨ ਲੱਗਿਆ, ਸਾਰੇ ਬੰਦ ਪੱਕੇ ਕੀਤੇ ਜਾਣਗੇ, ਜਿਵੇਂ ਡੈਮ ਬਣਦੇ ਆ, ਪੱਕੇ ਨਾਲੇ ਆਉਂਦੇ ਆ। ਮੇਰਾ ਪਹਿਲਾ ਪ੍ਰਾਇਓਰਟੀ ਹੋਊਗਾ, ਪਹਿਲੇ ਸਾਲ ਡੇਢ ਸਾਲ ਦੇ ਅੰਦਰ ਸਾਰੇ ਦਰਿਆ ਪਹਾੜਾਂ ਤੋਂ ਲੈ ਕੇ ਪਾਕਿਸਤਾਨ ਦੇ ਬਾਰਡਰ ਤੱਕ ਇਹੋ ਜਿਹਾ ਪੱਕਾ ਇੰਤਜ਼ਾਮ ਕੀਤਾ ਜਾਊਗਾ ਕੰਕਰੀਟ ਦਾ, ਕਿਉਂਕਿ ਨਵੀਂ ਟੈਕਨੋਲੋਜੀ ਆ ਗਈ ਕਿ ਤੁਹਾਨੂੰ ਅੱਗੇ ਤੋਂ ਹੜ੍ਹ ਦਾ ਕਰਕੇ ਨੁਕਸਾਨ ਨਾ ਹੋਏ। ਕਈ ਇਲਾਕਿਆਂ ਵਿੱਚ ਪਾਈਪਾਂ ਰਾਹੀਂ ਪਾਣੀ ਲਿਜਾ ਕੇ ਖੇਤੀ ਦਾ ਕੰਮ ਹੁੰਦਾ ਹੈ, ਉਹਦੇ ਤੇ ਬਹੁਤ ਜ਼ਿਆਦਾ ਪੈਸਾ ਦਿੱਤਾ ਜਾਊਗਾ। ਜਿਹੜੇ ਤੁਹਾਡੀਆਂ ਬਹੁਤ ਬਾਰਡਰ ਦੇ ਲੋਕ ਹੈ, ਸਰਕਾਰੀ ਜ਼ਮੀਨਾਂ ਤੇ ਬੈਠੇ ਹੈ, ਉਹਨਾਂ ਦੀ ਨਾਂ ਜ਼ਮੀਨ ਨਹੀਂ ਹੈ, ਪਰ ਵਾਹ ਰਿਹਾ, ਕੋਈ 50 ਸਾਲ ਦਾ ਵਾਹ ਰਿਹਾ, ਕੋਈ 70 ਸਾਲ ਦਾ ਵਾਹ ਰਿਹਾ, ਉਹ ਸਾਰੀ ਮਾਲਕੀਅਤ ਉਹਨਾਂ ਨੂੰ ਦਿੱਤੀ ਜਾਊਗੀ ਜਿਹੜਾ ਪੁਰਾਣੇ ਆਪਣੀਆਂ ਜ਼ਮੀਨਾਂ ਵਾਹ ਰਹੇ ਹੈ। ਇੱਕ ਆਪਣੇ ਜ਼ਮੀਨਾਂ ਦੇ ਸਾਂਝੇ ਖਾਤੇ ਹੈ, ਆਪਣੀ ਸਰਕਾਰ ਆਉਣ ਤੇ ਮੁਫਤ ਤਕਸੀਮ ਕਰਾਏ ਜਾਣਗੇ ਸਾਰਾ, ਹਰ ਬੰਦੇ ਨੂੰ ਪਤਾ ਹੋਏ ਕਿ ਮੇਰਾ ਕੀ ਹੈ। ਆ ਝਗੜੇ, 90% ਝਗੜੇ ਰੁਕ ਜਾਣਗੇ ਜੇ ਆ ਕੰਮ ਕੀਤਾ ਜਾਏ, ਤੇ ਉਹ ਅਸੀਂ ਕਰਾਂਗੇ। ਫਿਰ ਤੋਂ ਅਸੀਂ 4 ਰੁਪਏ ਕਿਲੋ ਆਟਾ ਤੇ 20 ਰੁਪਏ ਕਿਲੋ ਦਾਲ ਦੀ ਸਕੀਮ ਪਹਿਲੇ ਹੀ ਦਿਨ ਫਿਰ ਤੋਂ ਸ਼ੁਰੂ ਕਰ ਦਾਂਗੇ ਬੀਬੀਆਂ ਵਾਸਤੇ, ਤੁਹਾਨੂੰ ਕਿਸੇ ਦੀ ਕਮੀ ਨਾ ਹੋਏ। ਗਰੀਬ ਬੱਚਿਆਂ ਦੀ ਸ਼ਾਦੀ ਵਾਸਤੇ ਤੁਸੀਂ ਦੇਖ ਲਓ, ਕਹਿੰਦੇ ਸੀ 51,000, ਅੱਜ ਤੱਕ 51,000 ਨਹੀਂ ਦਿੱਤਾ।
ਆ ਜਾਂਦੇ ਹੋ ਅਕਾਲੀ ਦਲ ਦੀ ਸਰਕਾਰ, 1 ਲੱਖ ਰੁਪਇਆ ਸ਼ਾਦੀ ਵਾਸਤੇ, ਗਰੀਬ ਦੀ ਬੱਚੀ ਸ਼ਾਦੀ ਵਾਸਤੇ ਦਿੱਤਾ ਜਾਊਗਾ। ਓਲਡ ਏਜ ਪੈਨਸ਼ਨ 3100 ਰੁਪਇਆ ਕੀਤੀ ਜਾ, ਬਜ਼ੁਰਗਾਂ ਦੀ ਪੈਨਸ਼ਨ 3100 ਰੁਪਇਆ ਕੀਤੀ ਜਾਊਗੀ। ਜਿਹੜਾ ਵੀ ਨੌਜਵਾਨ ਕੋਈ ਆਪਣਾ ਕਿੱਤਾ ਕਰਨਾ ਚਾਹੂਗਾ, ਭਾਵੇਂ ਕੋਈ ਲੜਕੀ ਹੈ, ਕੋਈ ਲੜਕਾ ਹੈ, 10 ਲੱਖ ਰੁਪਇਆ ਲੋਨ ਪੰਜਾਬ ਸਰਕਾਰ ਦੇਗੀ, ਉਹਦਾ ਕੋਈ ਵਿਆਜ ਨਹੀਂ ਹੋਊਗਾ। ਪੈਸਾ ਵੀ ਤੁਹਾਨੂੰ 10 ਸਾਲਾਂ 'ਚ ਮੋੜਨਾ ਪਊਗਾ ਆਪਣੇ ਉਸ ਕੰਮ 'ਚੋਂ ਕਮਾ ਕੇ, ਪਰ ਤੁਹਾਨੂੰ ਲੋਨ ਦਿੱਤਾ ਜਾਊਗਾ। ਕਿਸੇ ਨੇ ਡੇਅਰੀ ਦਾ ਕੰਮ ਕਰਨਾ ਹੈ, ਕਿਸੇ ਨੇ ਬੱਕਰੀਆਂ ਪਾਲਣੀਆਂ, ਕਿਸੇ ਬੇਟੀ ਨੇ ਕੋਈ ਦੁਕਾਨ ਖੋਲ੍ਹਣੀ ਹੈ, ਤੁਹਾਨੂੰ ਕਿਤੇ ਬੈਂਕ ਜਾਂ ਕਿਤੇ ਜਾਣ ਦੀ ਲੋੜ ਨਹੀਂ, ਅਸੀਂ ਦੇਵਾਂਗੇ। ਵਿਆਜ ਅਸੀਂ ਭਰਾਂਗੇ ਬੈਂਕਾਂ ਦਾ, ਪਰ ਆਪਣੇ ਬੱਚਿਆਂ ਨੂੰ ਮੈਂ ਚਾਹਣਾ ਕਿ ਆਪਣੇ ਪੈਰਾਂ ਤੇ ਖੜੇ ਹੋਣ। ਹਰ ਅਸੈਂਬਲੀ ਹਲਕੇ ਵਿੱਚ ਇੱਕ ਮੈਰੀਟੋਰੀਅਸ ਸਕੂਲ ਹੋਊਗਾ। ਜਿਹੜੇ ਸਰਕਾਰੀ ਸਕੂਲਾਂ ਦੇ ਉਸ ਹਲਕੇ ਦੇ ਬੱਚੇ ਜਿਹੜੇ 80% ਨੰਬਰ ਲੈ ਕੇ ਜਾਣਗੇ, ਉਹਨਾਂ ਨੂੰ ਉਹ ਸਕੂਲ ਵਿੱਚ ਰੱਖਿਆ ਜਾਊਗਾ। ਉੱਥੇ ਉਹਨਾਂ ਨੂੰ ਮੈਡੀਕਲ ਦੀ, ਨਾਨ ਮੈਡੀਕਲ ਦੀ, ਇੰਜੀਨੀਅਰਿੰਗ ਦੀ ਪੜ੍ਹਾਈ ਮੁਫਤ ਕਰਾਈ ਜਾਊਗੀ। ਤੇ ਉਹਦੇ ਬਾਅਦ
ਬੋਲੇ ਸੋ ਨਿਹਾਲ।
ਉਹਦੇ ਬਾਅਦ ਜਿੰਨੀਆਂ ਯੂਨੀਵਰਸਿਟੀਆਂ ਪੰਜਾਬ ਪ੍ਰਾਈਵੇਟ ਹੈ ਜਾਂ ਸਰਕਾਰੀ ਹੈ, 50% ਸੀਟਾਂ ਰਿਜ਼ਰਵ ਕੀਤੀਆਂ ਜਾਣਗੀਆਂ ਉਹ ਸਰਕਾਰੀ ਸਕੂਲ ਦੇ ਬੱਚਿਆਂ ਵਾਸਤੇ ਜਿਹੜੇ ਮੈਰਿਟੋਰੀਅਸ ਬਣਨਗੇ। ਜੇ ਉਹਨਾਂ ਨੇ ਇੰਜੀਨੀਅਰ ਬਣਨਾ, ਡਾਕਟਰ ਬਣਨਾ ਹੈ, ਉਹਦਾ ਵੀ ਖਰਚਾ ਸਰਕਾਰ ਚੱਕੂਗੀ, ਤੁਹਾਨੂੰ ਇੱਕ ਵੀ ਰੁਪਈਆ ਨਹੀਂ ਦੇਣ ਦੀ ਲੋੜ ਨਹੀਂ। ਮੈਂ ਤੁਹਾਨੂੰ ਗਰੀਬ ਦਾ ਬੱਚਾ ਡਾਕਟਰ ਬਣਾ ਕੇ ਦਿਖਾਊਂਗਾ ਜਿਹੜਾ ਅੱਜ ਨਹੀਂ ਬਣ ਸਕਦਾ, ਕਿਉਂਕਿ ਅਸੀਂ ਹਰ ਜ਼ਿਲ੍ਹੇ ਵਿੱਚ ਇੱਕ ਮੈਡੀਕਲ ਕਾਲਜ ਹੋਊਗਾ, ਇੱਕ ਵੈਟਰਨਰੀ ਕਾਲਜ, ਪਸ਼ੂਆਂ ਦਾ ਕਾਲਜ ਹੁੰਦਾ ਹੈ ਤੇ ਉਹਨਾਂ ਦੀ ਬਿਮਾਰੀਆਂ ਦਾ ਡਾਕਟਰ ਬਣਦੇ ਆ, ਤੇ ਇੱਕ ਸਕਿੱਲ ਯੂਨੀਵਰਸਿਟੀ ਹਰ ਜ਼ਿਲ੍ਹੇ 'ਚ ਹੋਊਗੀ। ਅੱਜ ਇਹ ਤੁਹਾਡੇ ਨਾਲ ਥੀਨ ਡੈਮ ਹੈ। ਥੀਨ ਡੈਮ ਉੱਤੇ ਅਸੀਂ ਇੰਡੀਆ ਦਾ ਨਹੀਂ, ਵਰਲਡ ਦਾ ਸਭ ਤੋਂ ਵੱਡਾ ਟੂਰਿਜ਼ਮ ਦਾ ਹੱਬ ਬਣਾਉਣ ਲੱਗੇ ਆਂ। ਮੈਨੂੰ ਲੱਗਦਾ ਕਈ ਹਜ਼ਾਰ ਬੱਚੇ ਇੱਥੇ ਹੀ ਨੌਕਰੀ ਕਰਨ ਲੱਗ ਜਾਣਗੇ। ਤੇ ਅਸੀਂ ਕਾਨੂੰਨ ਲੈ ਕੇ ਆਵਾਂਗੇ ਕਿ ਜਿਹੜੇ ਇੰਡਸਟਰੀ ਨੇ ਇੱਥੇ ਇੰਡਸਟਰੀ ਲਾਉਣੀ ਹੈ ਪੰਜਾਬ, ਜਿਹਨੇ ਸਾਤੋਂ ਕੋਈ ਸਹੂਲਤ ਲੈਣੀ ਹੈ, ਸਹੂਲਤ ਤਾਂ ਦਿੱਤੀ ਜਾਊਗੀ ਜੇ 75% ਜਿਹੜੇ ਮੁਲਾਜ਼ਮ ਹੈ ਉਹ ਪੰਜਾਬ ਦੇ ਹੋਣਗੇ। ਸਰਕਾਰੀ ਨੌਕਰੀਆਂ 'ਚ ਫਿਰ ਤੋਂ ਕਾਨੂੰਨ ਲਿਆਂਦਾ ਜਾਊਗਾ। ਸਰਕਾਰੀ ਨੌਕਰੀਆਂ ਦਾ ਫਿਰ ਤੋਂ ਕਾਨੂੰਨ ਦਿੱਤਾ ਜਾਊਗਾ ਕਿ ਸਰਕਾਰੀ ਨੌਕਰੀ ਇਕੱਲੇ ਪੰਜਾਬ ਦੇ ਲੋਕਾਂ ਵਾਸਤੇ ਹੋਊਗੀ ਕਿ ਬਾਹਰਲਿਆਂ ਦੀ ਨਹੀਂ, ਜਿਵੇਂ ਝਾੜੂ ਵਾਲਿਆਂ ਨੇ ਕੀਤਾ ਹੈ। ਖੇਡਾਂ ਵਾਸਤੇ ਵਰਲਡ ਕੱਪ ਕਬੱਡੀ ਫਿਰ ਤੋਂ ਸ਼ੁਰੂ ਕਰਾਂਗੇ ਜੀ। ਵਰਲਡ ਕੱਪ ਕਬੱਡੀ ਫਿਰ ਤੋਂ ਕਰੋੜਾਂ ਦੀ ਕਬੱਡੀ ਬਣਾਵਾਂਗੇ।
ਕੱਲੇ ਕਬੱਡੀ ਨਹੀਂ, ਪਸ਼ੂ ਮੇਲੇ ਵੀ ਸ਼ੁਰੂ ਕਰਾਵਾਂਗੇ। ਪਸ਼ੂ ਮੇਲਿਆਂ ਤੇ ਵੀ ਇਨਾਮ ਰੱਖਾਂਗੇ। ਇੱਕ ਮਾਰਵਾੜੀ ਘੋੜਿਆਂ ਦੇ ਰੇਸ ਕੋਰਸ ਖੋਲਾਂਗੇ, ਜਿੱਥੇ ਇਨਾਮ ਰੱਖਿਆ ਜਾਏ। ਆਪਣੇ ਜਿਹੜੇ ਕਈ ਕਬੂਤਰਾਂ ਦੀ ਬਾਜ਼ੀਆਂ ਵੀ ਲਾਉਂਦੇ ਆ, ਉਹ ਵੀ ਸਰਕਾਰੀ ਤੌਰ ਤੇ ਕਰੋੜਾਂ ਦਾ ਇਨਾਮ ਰੱਖਾਂਗੇ। ਮੇਰਾ ਮਤਲਬ ਕੀ ਹੈ ਕਿ ਆ ਜਿਹੜੀ ਪੰਜਾਬ ਦੀ ਵਿਰਾਸਤ ਹੈ, ਜਿਹੜੇ ਆਪਣੇ ਪਿੰਡਾਂ ਦੇ ਕਿੱਤੇ ਹੈ, ਉਹਨਾਂ ਨੂੰ ਅੱਗੇ ਵਧਾਇਆ ਜਾਏ। ਜਿਵੇਂ ਇੱਕ ਵਰਲਡ ਕਬੱਡੀ ਕਰਾਈ, ਉਵੇਂ ਹੀ ਕੁਸ਼ਤੀ ਦਾ ਵੀ ਵਰਲਡ ਕੱਪ ਕਰਾਇਆ ਕਰਾਂਗੇ। ਕੁਸ਼ਤੀ ਭਲਵਾਨੀ ਯਾਦ ਆ? ਪੁਰਾਣੀ ਭਲਵਾਨੀ ਕੁਸ਼ਤੀ ਹੁੰਦੀ ਸੀ, ਉਹ ਕੁਸ਼ਤੀ ਦੇ ਵੀ ਜਿਵੇਂ ਮਾਹੌਲ, ਉਹ ਹੀ ਵਾਪਸ ਖੁਸ਼ੀਆਂ ਵਾਲਾ ਮਾਹੌਲ ਲੈ ਕੇ ਆਵਾਂਗੇ ਜਿਹੜਾ 10 ਸਾਲ ਪਹਿਲੇ ਹੁੰਦਾ ਸੀ।